ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਕੋਟ ਫਤੂਹੀ ਐਸ ਜੀ ਆਰ ਹਸਪਤਾਲ ਕੋਟ ਫਤੂਹੀ ਵਿਖੇ ਅਸੀਂ ਛੱਬੀ ਜਨਵਰੀ ਦਾ ਦਿਨ ਮਨਾ ਰਹੇ ਹਾਂ। ਇਹ ਛਿਹੱਤਰਵਾਂ ਜਨਮ ਦਿਨ ਹੈ, ਜਦ ਕਿ ਬਾਬਾ ਸਾਹਿਬ ਦੀ ਘੋਰ ਤਪੱਸਿਆ ਦਾ ਇਹ ਰਿਜ਼ਲਟ ਸੀ, ਜਦ ਕਿ ਦੋ ਸਾਲ ਤੇ ਗਿਆਰਾਂ ਮਹੀਨੇ ਅਠਾਰਾਂ ਦਿਨ ਵਿੱਚ ਇਹ ਸੰਵਿਧਾਨ ਤਿਆਰ ਕੀਤਾ ਗਿਆ ਤੇ ਸੰਨ ਉੱਨੀ ਸੌ ਪੰਜਾਹ ਛੱਬੀ ਜਨਵਰੀ ਨੂੰ ਇਹ ਸਾਡੇ ਮੁਲਕ 'ਚ ਲਾਗੂ ਹੋਇਆ। ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਬਾਬਾ ਸਾਹਿਬ ਨੇ ਸਾਨੂੰ ਇਹ ਸੰਵਿਧਾਨ ਬਣਾ ਕੇ ਦਿੱਤਾ, ਜਿਹਦਾ ਤਿੰਨ ਸੌ ਸਤਾਨਵੇਂ ਧਾਰਾਵਾਂ, ਨੌ ਸੂਚੀਆਂ ਤੇ ਸਾਡਾ ਐਡਾ ਬੜਾ ਸੰਵਿਧਾਨ ਬਣਾਇਆ, ਬਾਈ ਭਾਗਾਂ 'ਚ ਵੰਡਿਆ ਆ। ਤੇ ਸਾਨੂੰ ਆਸ ਹੈ ਕਿ ਸਾਡੇ ਸੰਵਿਧਾਨ ਦੀ ਵਰਲਡ ਵਿੱਚ ਇਹ ਪਹਿਲਾ ਹੀ ਸੰਵਿਧਾਨ ਆ, ਡੈਮੋਕ੍ਰੈਟਿਕ ਸੰਵਿਧਾਨ ਆ, ਕਿ ਹੋਰ ਸੰਵਿਧਾਨਾਂ ਬੇਸ਼ੱਕ ਹੋਏ ਆ, ਇਹ ਬਹੁਤ ਵੱਡਾ ਸਾਡਾ ਸੰਵਿਧਾਨ ਆ ਤੇ ਸਾਨੂੰ ਇਹ ਸਾਨੂੰ ਹਰ ਹਾਲਤ ਵਿੱਚ ਸਾਲ ਬਾਅਦ ਮਨਾਉਣਾ ਚਾਹੀਦਾ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਅੱਜ ਛੱਬੀ ਜਨਵਰੀ ਦੋ ਹਜ਼ਾਰ ਪੱਚੀ ਭਾਰਤ ਦੇ ਸੰਵਿਧਾਨ ਦਾ ਛਿਹੱਤਰਵਾਂ ਗਣਤੰਤਰ ਦਿਵਸ ਅਸੀਂ ਅੱਜ ਸਾਰੇ ਹੀ ਡਾਕਟਰ ਪਰਮਿੰਦਰ ਸੂਦ ਦੀ ਅਗਵਾਈ ਹੇਠ ਕੋਟ ਫਤੂਹੀ ਵਿਖੇ ਉਹਨਾਂ ਦੇ ਹਸਪਤਾਲ ਵਿਖੇ ਮਨਾ ਰਹੇ ਹਾਂ। ਇਸ ਦਿਨ ਨੂੰ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡੇ ਦੇਸ਼ ਦਾ ਸੰਵਿਧਾਨ ਜਿਹੜਾ ਹੈ ਲਾਗੂ ਹੋਇਆ। ਸਾਡਾ ਆਪਣਾ ਸੰਵਿਧਾਨ, ਸਾਡੀ ਆਪਣੀ government of the people, government for the people, government by the people, democratic social setup ਜਿਹੜਾ ਹੈ ਸਾਡੇ ਦੇਸ਼ ਵਿੱਚ ਲਾਗੂ ਹੋਇਆ ਤੇ ਵੈਲਫੇਅਰ ਲਈ ਇਹ ਜਿਹੜਾ ਸੰਵਿਧਾਨ ਸੀ, ਜਿਹਦੇ ਵਿੱਚ ਜਿਹਦੇ ਕਿ ਨਿਰਦੇਸ਼ਕ ਸਿਧਾਂਤ ਇਹ ਕਹਿੰਦੇ ਆ ਕਿ ਅਸੀਂ ਲੋਕਾਂ ਦੇ ਸਿਟੀਜ਼ਨ ਦੇ ਵੈਲਫੇਅਰ ਲਈ ਕੰਮ ਕਰਨਾ ਹੈ। ਤੇ ਇਹ ਹਸਪੀਟਲ ਜਿਹੜਾ ਹੈ, ਇਹਦੇ ਡਾਕਟਰ ਸਾਹਿਬ ਜੀ ਔਰ ਇਹਨਾਂ ਦੀ ਸਾਰੀ ਟੀਮ ਜਿਹੜੀ ਆ ਸਮਾਜ ਦੇ ਵੈਲਫੇਅਰ ਲਈ ਜਿੱਥੇ ਪੇਸ਼ੈਂਟ ਨੂੰ ਬਹੁਤ ਅੱਛਾ ਇਲਾਜ ਦੇ ਰਹੇ ਆ, ਉੱਥੇ ਨਾਲ ਦੀ ਨਾਲ ਇਲਾਕੇ ਭਰ ਨੂੰ ਇਸ ਹਸਪੀਟਲ ਦੇ ਡਾਕਟਰ ਸਾਹਿਬ ਦੀ, ਇਹਨਾਂ ਦੀ ਕਿਰਤ ਤੇ, ਇਹਨਾਂ ਦੇ ਕੰਮ ਕਰਨ ਦੇ ਢੰਗ ਤੇ, ਇਹਨਾਂ ਦਾ ਮਿਹਨਤੀ ਦੇ ਸੋਸ਼ਲ ਸੁਸਾਇਟੀ ਦੇ ਨਾਲ ਰਲ ਕੇ ਕੰਮ ਕਰਨ ਤੇ ਬਹੁਤ ਹੀ ਮੈਂ ਆਪਣੇ ਵੱਲੋਂ ਪੰਜਾਬ ਗਵਰਨਮੈਂਟ ਪੈਨਸ਼ਨਰ ਐਸੋਸੀਏਸ਼ਨ ਜ਼ਿਲ੍ਹਾ hoshiarpur ਦੀ ਟੀਮ ਵੱਲੋਂ ਡਾਕਟਰ ਸਾਹਿਬ ਦਾ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ ਤੇ ਸਭ ਨੂੰ ਮੁਬਾਰਕਬਾਦ ਦਿੰਦਾ ਹਾਂ ਕਿ ਇਹ ਦਿਨ ਵਾਰ-ਵਾਰ ਅਸੀਂ ਮਨਾਈਏ ਤੇ ਅਸੀਂ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਾਈਏ। ਇਨਕਲਾਬ ਜਿੰਦਾਬਾਦ।
ਸਲਾਮ, ਦੁਆ, ਨਮਸਤੇ। ਮੈਂ ਡਾਕਟਰ ਪਰਮਿੰਦਰ ਸੂਦ, ਐਸ ਜੀ ਆਰ ਹਸਪੀਟਲ ਕੋਟ ਫਤੂਹੀ ਤੋਂ। ਅੱਜ ਛੱਬੀ ਜਨਵਰੀ ਦੋ ਹਜ਼ਾਰ ਪੱਚੀ, ਜੋ ਕਿ ਰਿਪਬਲਿਕ ਡੇ, ਗਣਤੰਤਰ ਦਿਵਸ ਬੜੇ ਹੀ ਧਾਮ ਧੂਮ-ਧਾਮ ਤੇ ਚਾਵਾਂ ਦੇ ਨਾਲ ਮਨਾਇਆ ਗਿਆ। ਇਹ ਇਸ ਦਿਨ ਅ, ਛੱਬੀ ਜਨਵਰੀ ਉੱਨੀ ਸੌ ਪੰਜਾਹ ਦੇ ਵਿੱਚ ਸਾਡਾ ਦੇਸ਼ ਅ, ਦੁਨੀਆ ਦਾ ਸਭ ਤੋਂ ਬੜਾ ਡੈਮੋਕ੍ਰੈਟਿਕ ਦੇਸ਼ ਜੋ ਕਿ ਹੋਂਦ ਵਿੱਚ ਆਇਆ ਆਫਟਰ ਗਣਤੰਤਰ ਦਿਵਸ ਦੇ ਬਾਅਦ। ਇਹ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਦੀ ਤਪੱਸਿਆ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਦੇ ਬਦੌਲਤ ਇਹ ਰਿਪਬਲਿਕ ਡੇ ਮਨਾਇਆ ਜਾ ਰਿਹਾ। ਇਸ ਦਿਨ ਸੰਵਿਧਾਨ ਸਾਡਾ ਸਾਡੇ ਅ, ਦੇਸ਼ ਦਾ ਲਾਗੂ ਕੀਤਾ ਗਿਆ। ਸੰਵਿਧਾਨ ਲਾਗੂ ਕਰਨ ਤੋਂ ਬਾਅਦ ਹੀ ਇਸ ਦੇਸ਼ ਦੀ ਸਾਡੇ ਪੂਰੇ ਵਰਲਡ ਦੇ ਵਿੱਚ ਹੋਂਦ ਹੋਈ। ਮੇਰੇ ਵੱਲੋਂ ਤੇ ਐਸਜੀਆਰ ਦੀ ਪੂਰੀ ਟੀਮ ਵੱਲੋਂ ਇਸ ਗਣਤੰਤਰ ਦਿਵਸ ਮੌਕੇ ਸਾਰਿਆਂ ਨੂੰ ਹੀ ਬਹੁਤ ਬਹੁਤ ਸ਼ੁਭ ਕਾਮਨਾ। Thank you.